ਆ ਹਾਂ ਜੀ ਕਿਸਾਨ ਵੀਰੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਬਾਬਾ ਡੇਰੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਟਾਪ ਦੀ ਮੱਝセール ਲਈ ਲੈ ਕੇ ਆਏ ਹਾਂ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਹਾਂ ਵੀਰ ਦੇ ਘਰੇ ਲੂਫਾਸ ਰੱਖੇ ਹੋਇਆ ਕੋਈ ਵਪਾਰ ਦਾ ਕੰਮ ਨਹੀਂ ਤਕਰੀਬਨ ਬਾਈ ਕੋਲੇ ਬਈ 4-5 ਕਿਨਾਂ ਗਨੇ ਤੇ ਪਿੱਛੇ ਝੋਟੀਆਂ ਵੀ ਬਹੁਤ ਚੰਗੀਆਂ ਨੇ ਚੰਗੇ ਸੀਵਣ ਸੁਵਣ ਬਾਈ ਦੇ ਲਗਵਾਏ ਹੋਏ ਨੇ ਆ ਝੋਟੀ ਬਈ ਚੰਗੀ ਆ ਤੇ ਆ ਜਿਹੜੀ ਵਿਕਰੀ ਲਈ ਬਾਈ ਨੇ ਤਿਆਰ ਕਰੀ ਆ ਇਹ ਵੀ ਝੋਟੀ ਬਈ ਚੰਗੀ ਆ ਤੇ ਆ ਕੱਟਾ ਰੱਖਿਆ ਹੋਇਆ ਬਈ ਨਾ ਕਟਾ ਠੀਕ ਹੈ ਟੱਟਾ ਵੀ ਬਾਈ ਦਾ ਸ਼ੌਕ ਨਾ ਰੱਖਿਆ ਵ ਪਰ ਇੱਕ ਬੱਚੀ ਹੈ ਬੇ ਟਾਪ ਬਰੀਡ ਦੀ ਤੇ ਆਉ ਪੁੱਛ ਲੈਨੇ ਬਾਈ ਤੁਹਾਡੇ ਬਾਈ ਜੀ ਹਸੀ ਕਾਲ ਸਤਿ ਸ੍ਰੀ ਅਕਾਲ ਹੋ ਠੀਕ ਹੋ ਵਧੀਆ ਹਾਂਜੀ ਠੀਕ ਹੈ ਜੀ ਨਾਮ ਤੇ ਐਡਰੈਸ ਬੋਲੋ ਨਾਮ ਕਾ ਸਿੰਘ ਜੀ ਹਾਂਜੀ ਪਿੰਡ ਪਿੰਡ ਹੂਲੇ ਵਾਲਾ ਹੂਲੇ ਵਾਲਾ ਜ਼ਿਲ੍ਹਾ ਜ਼ਿਲ੍ਹਾ ਬਠਿੰਡਾ ਤਹਿਸੀਲ ਠੀਕ ਹੈ ਨੇੜੇ ਪਿੰਡ ਵੀ ਆਪਾਂ ਨੂੰ ਨੇੜੇ ਆਪਣਾ ਟਵਾਲੀ ਟਵਾਲੀ ਰਹ ਜਾਂਦਾ ਟਵਾਲੀ ਕੰਡਾ ਬਾਈ ਠੀਕ ਹੈ ਰਾਮਪੁਰਾ ਵੀ ਨੇੜੇ ਰਹ ਜਾਂਦਾ ਰਾਮਪੁਰਾ ਵੀ ਨੇੜੇ ਹੈ ਜੀ ਮੋਬਾਈਲ ਨੰਬਰ ਬੋਲੋ ਮਮੈਲ 7593 3140 ਇਹ ਬਾਈ ਦਾ ਕੰਟੈਕਟ ਨੰਬਰ ਆ ਬਾਕੀ ਸਕਰੀਨ ਤੇ ਚੱਲ ਰਿਹਾ ਨੋਟ ਕਰ ਲ ਬਾਈ ਆਪਣੇ ਘਰ ਦੀ ਮੱਝ ਹਾਂਜੀ ਠੀਕ ਆ ਘਰ ਦੀ ਮੱਝ ਆ ਜੀ ਠੀਕ ਹੈ ਕਿਹੜਾ ਸੂਆ ਸੁੰਦੀ ਆ ਤੀਜਾ ਸੂਆ ਜੀ ਤੀਜਾ ਸੂਆ ਕਿੰਨੇ ਦਿਨ ਲੈਂਦੀ ਆ ਬਾਈ ਇਹ ਹਫ਼ਤਾਕ ਲੈ ਜੀ ਹਫ਼ਤਾ ਲੈ ਜੀ ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦਾ ਦੁੱਧ ਪਿਛਲੇ ਦੂਜੇ ਸੂਏ ਦੇ 14 ਬਦਲੇ ਟੋਕੂ ਚੋਇਆ ਜੀ ਦੂਜੇ ਸੂਏ 14 15 ਲੀਟਰ ਦੁੱਧ ਦੁੱਤਾ ਫੇਸ ਬੜਾ ਪਿਆਰਾ ਬਾਈ ਸਿੰਘ ਜਮਈ ਨਾਲੋਂ ਮੋੜੇ ਵੇਆ ਦੋਨੇ ਸਿੰਘ ਇੱਕੋ ਜਿਹੇ ਆ ਪਟਪੜਾ ਬਹੁਤ ਚੰਗਾ ਰਾਜੀ ਰੂਜੀ ਫੁੱਲ ਚੰਗੀ ਆ ਬਈ ਤੇ ਥਣ ਬਈ ਬੜਾ ਕਮਾਲ ਲੱਗਿਆ ਲੈ ਬਈ ਨੇੜ ਤੋਂ ਚੈੱਕ ਕਰਵਾਉਨੇ ਆ ਕਿਆ ਬਾਤ ਥਣ ਲੱਗਿਆ ਮੁੱਠੀ ਵਾਲਾ ਥਣ ਕੱਲਾ ਕੱਲਾ ਥਣ ਸੱਚੀ ਬਈ ਪੀੜੀ ਦੇ ਪਾਵੇ ਵਰਗੇ ਥਣ ਤੇ ਗਾੜੀ ਗੂੜੀ ਫੁੱਲ ਚੰਗੀ ਆ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਚਾਰਾਂ ਦੀ ਵਿੱਥੀ ਬਈ ਇੱਕੋ ਜੀ ਆ ਚੰਗੀ ਆ ਮੱਝ ਬਈ ਰਾਜੀਆ ਖੋਲ ਦੇ ਬਈ ਤੋੜ ਕੇ ਦਿਖਾ ਦੇ ਫੁੱਲ ਕਰਦਾ ਫੁੱਲ ਰਾਜੀਆ ਬਾਈ ਦੇ ਘਰ ਦੀ ਮੱਝ ਦੁੱਧ ਦਾ ਰਿਕਾਰਡ ਚੰਗਾ ਗਾ ਚੰਗੀ ਆ ਤੇ ਲੇਵਾ ਕਮਾਲ ਆ ਮੂਰੋ ਲੇਵਾ ਦਿਖਾਇਆ ਸੀ ਕਿੱਠ ਲੇਵਾ ਮੂਰ ਨੂੰ ਦਿਖਾਉਂਦੀ ਆ ਇਧਰੋਂ ਸੂਕ ਕੋਲੋਂ ਲੇਵਾ ਚੱਲਦਾ ਬਈ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਦੁੱਧ ਘਰ ਮਲੀ ਵਾਕਈ ਚੰਗਾ ਪਾ ਦੂਗੀ ਦਿਨ ਹਜੇ ਲੈਂਦੀ ਆ ਆਰਡਰ ਆ ਜਿਹੜਾ ਉਹਨੂੰ ਹੋਰ ਵੀ ਸੋਨਾ ਤਿਆਰ ਕਰਨਾ ਥੋੜਾ ਜਗਦੀ ਆ ਨਾ ਕੋਈ ਨਹੀਂ ਬਈ ਤੋਰਾ ਤਾਰਾ ਚੈੱਕ ਕਰੋ ਬਈ ਆਰਡਰ ਕਮਾਲ ਦਾ ਫੁੱਲ ਪੱਦਰ ਰਾਜੀ ਰੋਜੀ ਫੁੱਲ ਪਿੱਠ ਪੜਾ ਕਮਾਲ ਬਈ ਕੱਲਾ ਕੱਲਾ ਤਾਣਾ ਪੂਰੀ ਵਿੱਚ ਦੇ ਤਾਣਾ ਰਾਜੀ ਰੂਹ ਕਾਤੀਆਂ ਕੀ ਤੋੜਾ ਤੋੜਾ ਦੇਖੋ ਬਈ ਕੀ ਕਰਦੀ ਆ ਫੋਨ ਕਾ ਦਾ ਬਾਈ ਪਰਲੇ ਪਾਸੇ ਖੜਾ ਰਿੰਦਾ ਨਹੀਂ ਹੈਗਾ ਬਈ ਫੇਸਪੂਟ ਬਹੁਤ ਚੰਗਾ ਹਾਂ ਦੇਵਾ ਬੜਾ ਕਮਾਲ ਥੋੜਾ ਜਗਦੀ ਜ਼ਰੂਰ ਆ ਬਈ ਉਹ ਮੱਦ ਚੰਗੀ ਆ ਬਈ ਆਰਡਰ ਹਜੇ ਹੋਰ ਵੀ ਸੋਹਣਾ ਤਿਆਰ ਕਰੋ ਕੱਚੀ ਜ਼ਰੂਰ ਆ ਹੋਸਾਂ ਨੂੰ ਜੱਜਮੈਂਟ ਕਰ ਲੈ ਵੇਵਾ ਦੇਖੋ ਬਈ ਕੱਲਾ ਕੱਲਾ ਥਾਣ ਮੁੱਠੀ ਵਾਲਾ ਥਾਣ ਚਾਰੇ ਥਣ ਨਿਕੜ ਮੈਂ ਪੂਰੇ ਗੈਰ ਤੇ ਥਣ ਸੋਣ ਬਹੁਤ ਚੰਗਾ ਬਿਕਰ ਮਾਈ ਦੇ ਲੈ ਲੈ ਵੇ ਸੁਬਗੋਂ ਸਟਾਰਟ ਹੁੰਦਾ ਬਈ ਗੱਠ ਲੇਵਾ ਮੂਹ ਨੂੰ ਦਿਖਾਉਂਦੀ ਹੈ ਕੱਲਾ ਗੱਲਾ ਥਣ ਤੇ ਮੁੱਲ ਕੀ ਆ ਬਾਪੂ ਇਹਦਾ ਮੁੱਲ ਮੈਨੂੰ ਮੈਨੂੰ ਦੱਸ ਦਿਓ ਜੀ ਜਾਇ ਜੀ ਹੋਗਾ ਹਾਂ ਜਾਇ ਜੀ ਹੈ ਜੀ ਠੀਕ ਆ ਮੁੱਲ ਜਿਹੜਾ ਇਹਦਾ ਫੋਨ ਤੇ ਹੋਗਾ ਮੁੱਲ ਜਿਹੜਾ ਬਾਈ ਕਹਿੰਦਾ ਮੱਝ ਦੇ ਹਿਸਾਬ ਨਾਲ ਜਾਇ ਜੀ ਲੱਗਦਾ ਹੈ ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਸਾਧ ਲਓ ਧੰਨਵਾਦ